ਤੁਹਾਡੇ ਘਰ ਵਿੱਚ ਵੀ ਬਿਨਾਂ ਵਜ੍ਹਾ ਗੱਲ ਦਾ, ਬਾਤ ਦਾ ਬਤੰਗੜ ਬਣ ਜਾਂਦਾ ਹੈ? ਕੀ ਮਿਹਨਤ ਨਾਲ ਕਮਾਇਆ ਪੈਸਾ ਦਵਾਈਆਂ ਤੇ, ਬਿਮਾਰੀਆਂ ਤੇ, ਕੋਰਟ ਕਚਹਿਰੀਆਂ 'ਚ ਜਾ ਰਿਹਾ? ਮੈਂ Dr 13 Kaur ਲੈ ਕੇ ਆਈ ਹਾਂ ਇੱਕ ਜ਼ਬਰਦਸਤ ਵੀਡੀਓ ਜੋ ਗੱਲ ਕਰੇਗੀ ਮਾਨਸਿਕ ਸ਼ਾਂਤੀ ਅਤੇ ਰਿਲੇਸ਼ਨਸ਼ਿਪ ਦੀ, ਪਰਿਵਾਰਕ ਰਿਸ਼ਤਿਆਂ ਵਿਚਲੇ ਕਲਾ ਕਲੇਸ਼ ਅਤੇ ਟੁੱਟ ਭੱਜ ਦੀ। ਤੁਸੀਂ ਸਾਰੇ ਹੀ ਜਾਣਦੇ ਹੋ, ਅਜੋਕੇ ਸਮੇਂ 'ਚ ਅਜਿਹੇ ਹਾਲਾਤ ਹਰ ਦੂਜੇ ਘਰ ਵਿੱਚ ਚੱਲ ਰਹੇ ਆ। ਸੋ ਜੇ ਚਾਹੁੰਦੇ ਹੋ ਕਿ ਮੇਰੇ ਚੈਨਲ ਤੇ ਤੁਸੀਂ ਆਪਣੇ ਜੀਵਨ ਦੀਆਂ ਸਮੱਸਿਆਵਾਂ ਤੋਂ ਨਿਜਾਤ ਪਾ ਸਕਦੇ ਹੋ, ਤਾਂ ਫਿਰ ਬਿਨਾਂ ਵੀਡੀਓ ਅੱਗੇ ਖਿਸਕਾਏ ਅੰਤ ਤੱਕ ਮੇਰੇ ਨਾਲ ਬਣੇ ਰਹੋ। ਕੀ ਤੁਹਾਡੇ ਘਰ ਦੀ ਰਸੋਈ 'ਚ ਰੌਣਕ ਦੀ ਜਗ੍ਹਾ ਕਲੇਸ਼ ਨੇ ਲੈ ਲਈ ਹੈ? ਕੀ ਪਤੀ ਪਤਨੀ ਦੀ ਗੱਲ ਹੁਣ ਸਿਰਫ ਤਕਰਾਰ ਤੱਕ ਰਹਿ ਗਈ ਹੈ? ਜਾਂ ਫਿਰ ਪਿਓ ਪੁੱਤ ਦੇ ਵਿਚਕਾਰ ਇੱਕ ਅਣਦਿਸਦੀ ਵੱਡੀ ਕੰਧ ਖੜੀ ਹੋ ਗਈ ਹੈ ਮਨ ਮੁਟਾਵ ਦੀ? ਪਹਿਲਾਂ ਮੈਂ ਗੱਲ ਕਰ ਲਵਾਂ ਗ੍ਰਹਿ ਕੀ ਨੇ ਸਾਡੇ ਤੇ ਸਾਡੇ ਸੰਸਾਰਕ ਰਿਸ਼ਤੇ ਉਹਨਾਂ ਗ੍ਰਹਿਾਂ ਨਾਲ ਕਿੱਦਾਂ ਜੁੜੇ ਹੋਏ ਆ। ਕੀ ਪਹਿਲਾਂ ਗ੍ਰਹਿ ਖਰਾਬ ਹੁੰਦੇ ਆ ਤਦ ਸਾਡੇ ਸੰਸਾਰਕ ਰਿਸ਼ਤੇ ਖਰਾਬ ਹੁੰਦੇ ਆ, ਜਾਂ ਪਹਿਲਾਂ ਸੰਸਾਰਕ ਰਿਸ਼ਤੇ ਵਿਗੜਦੇ ਆ ਤਦ ਗ੍ਰਹਿ ਖਰਾਬ ਹੋ ਜਾਂਦੇ ਆ? ਤੇ ਮੈਂ ਦੱਸਾਂਗੀ ਨਾਲ ਹੀ ਉਹਨਾਂ ਨੂੰ ਠੀਕ ਕਰਨ ਲਈ ਅਸਰਕਾਰਕ ਔਰ 100% ਕਾਰਗਰ ਉਪਾਅ। ਸਾਡੇ 9 ਗ੍ਰਹਿ ਸਾਡੇ ਖੂਨ ਦੇ ਰਿਸ਼ਤਿਆਂ ਨਾਲ ਸਿੱਧੇ ਜੁੜੇ ਹੋਏ ਆ। ਜਦੋਂ ਵੀ ਕੋਈ ਰਿਸ਼ਤਾ ਵਿਗੜਦਾ ਆ ਤਾਂ ਸਮਝ ਲੈਣਾ ਚਾਹੀਦਾ ਆ ਕਿ ਉਹ ਗ੍ਰਹਿ ਕੁੰਡਲੀ ਦੇ ਵਿੱਚ ਪੀੜਤ ਹੋ ਰਿਹਾ ਆ, ਉਹ ਗ੍ਰਹਿ ਖਰਾਬ ਹੈ। ਮੈਂ 9 ਗ੍ਰਹਿਾਂ ਤੋਂ ਵਿੱਚੋਂ ਗੱਲ ਕਰਾਂ ਵਨ ਬਾਏ ਵਨ ਕਿਹੜੇ ਕਿਹੜੇ ਗ੍ਰਹਿ ਦੀ, ਕਿਹੜਾ ਗ੍ਰਹਿ ਕਿਸ ਰਿਸ਼ਤੇ ਨਾਲ ਜੁੜਿਆ ਹੈ ਤੇ ਜਦੋਂ ਖਰਾਬ ਹੁੰਦਾ ਤਾਂ ਫਿਰ ਕਿਹੜੀ ਮੁਸੀਬਤ ਸਿਰ ਤੇ ਆ ਪੈਂਦੀ ਹੈ। ਪਹਿਲਾਂ ਗੱਲ ਕਰਨ ਲੱਗੀ ਹਾਂ ਜਦੋਂ ਸੂਰਜ ਖਰਾਬ ਹੁੰਦਾ। ਸੂਰਜ ਪਿਤਾ ਦਾ ਪ੍ਰਤੀਕ ਹੈ। ਖਰਾਬ ਹੋਇਆ ਤੁਹਾਡੇ ਪਿਤਾ ਤੇ ਤੁਹਾਡੀ ਸਮਾਜਿਕ ਮਾਣ ਸਨਮਾਨ ਦਾ ਭੱਠਾ ਬਹਿ ਜਾਣਾ। ਜੇ ਪਿਤਾ ਨਾਲ ਅਣਬਣ ਹੈ ਤਾਂ ਸਮਝ ਲਓ ਤੁਹਾਡਾ ਸੂਰਜ ਕਮਜ਼ੋਰ ਹੈ। ਬਹੁਤ ਪਰਿਵਾਰਾਂ 'ਚ ਇੱਦਾਂ ਹੁੰਦਾ ਹੈ, ਸ਼ਿਕਾਇਤ ਹੁੰਦੀ ਹੈ ਪਰਿਵਾਰਕ ਮੈਂਬਰਾਂ ਨੂੰ ਕਿ ਪਿਤਾ ਨਾਲ ਨਹੀਂ ਬਣਦੀ ਸਾਡੇ ਪੁੱਤਰ ਦੀ ਜਾਂ ਧੀ ਦੀ, ਤਾਂ ਸਮਝ ਲਓ ਤੁਹਾਡਾ ਸੂਰਜ ਖਰਾਬ ਆ। ਇਹ ਤੁਹਾਡੇ ਸਮਾਜਿਕ ਮਾਨ ਸਨਮਾਨ ਨੂੰ ਵੀ ਖਤਮ ਕਰਦਾ, ਸੁਸਾਇਟੀ 'ਚ ਰਿਸਪੈਕਟ ਨਹੀਂ ਮਿਲਦੀ। ਅਗਲੇ ਗ੍ਰਹਿ ਦੀ ਗੱਲ ਕਰਾਂ, ਉਹ ਹੈ ਚੰਦਰਮਾ। ਚੰਦਰਮਾ ਮਾਤਾ ਤੇ ਤੁਹਾਡੀ ਮਾਨਸਿਕ ਸ਼ਾਂਤੀ ਹੈ। ਜੇ ਸਮਝ ਲਓ ਤੁਹਾਡਾ ਮਨ ਪਰੇਸ਼ਾਨ ਆ ਤਾਂ ਚੰਦਰਮਾ ਤੇ ਕੰਮ ਕਰਨ ਦੀ ਲੋੜ ਹੈ, ਇਸ ਨੂੰ ਕਰੈਕਟ ਕਰਾਂਗੇ, ਇਸ ਤੇ ਉਪਾਅ ਕਰਾਂਗੇ। ਮੰਗਲ ਜਿਹਨਾਂ ਦਾ ਖਰਾਬ ਆ, ਮੰਗਲ ਕਿਉਂਕਿ ਭਰਾਵਾਂ ਤੇ ਤੁਹਾਡੀ ਹਿੰਮਤ ਦਾ ਕਾਰਕ ਆ। ਫਰਜ਼ ਕਰ ਲਓ ਤੁਹਾਡੇ ਭਰਾਵਾਂ ਦੇ ਨਾਲ ਬਹੁਤ ਅਣਬਣ ਰਹਿੰਦੀ ਹੈ ਤਾਂ ਉਹ ਮੰਗਲ ਖਰਾਬ ਕਰਕੇ ਰਹਿੰਦੀ ਆ। ਜੇ ਮੈਂ ਬੁੱਧ ਗ੍ਰਹਿ ਦੀ ਗੱਲ ਕਰਾਂ ਤਾਂ ਉਹ ਭੈਣ, ਧੀ, ਮਾਸੀ, ਭੂਆ, ਬੜੇ ਹੀ ਖਾਸਮ ਖਾਸ ਰਿਸ਼ਤਿਆਂ ਦਾ ਕਾਰਕ ਆ। ਤਾਂ ਜੇਕਰ ਇਹਨਾਂ ਰਿਸ਼ਤਿਆਂ ਦੇ ਵਿੱਚ ਕੜਵਾਹਟ ਹੈ, ਮਨਮੁਟਾਵ ਆ, ਕਲਾ ਕਲੇਸ਼ ਹੈ, ਤਾਂ ਸਮਝ ਲਓ ਤੁਹਾਡਾ ਬੁੱਧ ਕਮਜ਼ੋਰ ਆ।
ਸ਼ੁੱਕਰ ਦੀ ਗੱਲ ਕਰਾਂ, ਜੀਵਨ ਸਾਥੀ, ਪਤੀ ਪਤਨੀ ਤੇ ਘਰ ਦੀ ਲਗਜ਼ਰੀ ਨਾਲ ਸੰਬੰਧਿਤ ਹੈ ਸ਼ੁੱਕਰ ਗ੍ਰਹਿ। ਜੇ ਘਰ 'ਚ ਸਮਝ ਲਓ ਪਤਨੀ ਦੁਖੀ ਹੈ, ਬਿਮਾਰ ਹੈ, ਰੋਂਦੀ ਹੈ, ਕਲੇਸ਼ ਰੱਖਦੀ ਹੈ, ਰੋਟੀਆਂ ਬਣਾਉਂਦੀ ਰਸੋਈ 'ਚ ਵੀ ਗਾਲਾਂ ਕੱਢਦੀ ਤੁਹਾਨੂੰ, ਭਾਵ ਉਹ ਜ਼ਹਿਰ ਬਣ ਜਾਂਦਾ ਤੇ ਤੁਹਾਨੂੰ ਉਹ ਖਿਲਾਉਂਦੀ ਹੈ, ਤਾਂ ਸਮਝ ਲਓ ਤੁਹਾਡਾ ਸ਼ੁੱਕਰ ਖਰਾਬ ਹੈ, ਤੁਸੀਂ ਉਸ ਨੂੰ ਦੁਖੀ ਕੀਤਾ ਹੋਏਗਾ, ਤਾਂ ਘਰ ਦੀ ਬਰਕਤ ਨਾ ਫਿਰ ਕੋਈ ਟੋਟਕਾ ਕਾਰਗਰ ਨਹੀਂ ਹੋਣਾ, ਬਰਕਤ ਗਈ, ਉੱਡ ਗਈ। ਬ੍ਰਹਿਸਪਤੀ ਦੀ ਗੱਲ ਕਰਾਂ ਤਾਂ ਉਹ ਦਾਦਾ ਦਾਦੀ, ਬਜ਼ੁਰਗਾਂ ਦਾ ਤੇ ਤੁਹਾਡੇ ਗਿਆਨ ਦੇ ਨਾਲ ਜੁੜਿਆ ਹੋਇਆ ਹੈ। ਫਰਜ਼ ਕਰ ਲਓ ਜੇ ਪਤੀ ਪਤਨੀ ਵਿੱਚ ਵਿਚਾਰਾਂ ਦਾ ਮੇਲ ਨਹੀਂ ਹੈ ਨਾ, ਤਾਂ ਗੁਰੂ ਗ੍ਰਹਿ ਦੀ ਸ਼ਾਂਤੀ ਵੀ ਜ਼ਰੂਰੀ ਕਰਨੀ ਪੈਣੀ ਹੈ। ਸ਼ਨੀ ਖਰਾਬ, ਸ਼ਨੀ ਤੁਹਾਡੇ ਕਰਮਚਾਰੀ, ਤੁਹਾਡੇ ਅੰਡਰ ਕੰਮ ਕਰਨ ਵਾਲੇ ਮੁਲਾਜ਼ਮ, ਤੁਹਾਡੇ ਸੇਵਾਦਾਰ, ਤੁਹਾਡੇ ਚਾਚੇ ਤੇ ਤਾਏ, ਸਾਕ ਸੰਬੰਧੀਆਂ 'ਚ ਜਦੋਂ ਚਾਚੇ ਤਾਇਆਂ 'ਚ ਸ਼ਰੀਕੇ 'ਚ ਨਹੀਂ ਬਣਦੀ ਤਾਂ ਸਮਝ ਲਓ ਸ਼ਨੀ ਗ੍ਰਹਿ ਪੀੜਤ ਹੈ। ਸ਼ਨੀ ਗ੍ਰਹਿ ਖਰਾਬ ਆ ਤਾਂ ਸਮਝ ਲਓ ਪਿਓ ਪੁੱਤ ਦੀ ਲੜਾਈ, ਜਦੋਂ ਅਸਲ 'ਚ ਸੂਰਜ ਤੇ ਸ਼ਨੀ ਦੇ ਟਕਰਾਅ ਕਰਕੇ ਸ਼ੁਰੂ ਹੁੰਦੀ ਹੈ। ਦੇਖੋ, ਜਦੋਂ ਅਸੀਂ ਨਾ ਰਿਸ਼ਤਿਆਂ ਨੂੰ ਸੁਧਾਰਨਾ ਚਾਹੁੰਦੇ ਹਾਂ, ਜਦੋਂ ਰਿਸ਼ਤੇ ਸੁਧਰ ਗਏ ਤਾਂ ਗ੍ਰਹਿ ਆਪਣੇ ਆਪ ਸ਼ੁਭ ਫਲ ਦੇਣ ਲੱਗ ਪੈਂਦੇ ਆ। ਮੈਂ ਤੁਹਾਨੂੰ ਤੁਹਾਡੀ ਰਸੋਈ 'ਚ ਲੈ ਕੇ ਜਾਣਾ ਆ ਤੇ ਮੈਂ ਤੁਹਾਨੂੰ ਦੱਸਣਾ ਆ ਕਿ ਕਿਸ ਤਰ੍ਹਾਂ ਤੁਸੀਂ ਰਸੋਈ 'ਚ ਜਾ ਕੇ ਉੱਥੇ ਪਈਆਂ ਚੀਜ਼ਾਂ ਨਾਲ ਹੀ ਆਪਣੇ ਇਹਨਾਂ ਰਿਸ਼ਤਿਆਂ ਨੂੰ ਠੀਕ ਕਰ ਸਕਦੇ ਹੋ। ਕੋਈ ਸਟੋਨ ਪਾਉਣ ਦੀ ਲੋੜ ਨਹੀਂ ਪੈਣੀ, ਕੋਈ ਟੂਣੇ ਟਾਮਣ ਕਰਨ ਦੀ ਲੋੜ ਨਹੀਂ ਪੈਣੀ। ਚਲੋ ਫਿਰ ਮੇਰੇ ਨਾਲ। ਰਸੋਈ ਨੂੰ ਕਹਿੰਦੇ ਆ ਮੰਗਲ, ਪਰ ਉੱਥੇ ਪਈਆਂ ਜਿਹੜੀਆਂ ਚੀਜ਼ਾਂ ਨੇ ਉਹ ਕਿਸੇ ਨਾ ਕਿਸੇ 9 ਗ੍ਰਹਿਾਂ ਚੋਂ ਉਹਨਾਂ ਗ੍ਰਹਿਾਂ ਨੂੰ ਕੰਟਰੋਲ ਕਰਦੀਆਂ। ਇਹ ਦਾਲਾਂ, ਇਹ ਮਸਾਲੇ, ਇਹ ਖਾਣ ਪੀਣ ਦੀਆਂ ਚੀਨੀ, ਪੱਤੀ, ਆਟਾ, ਗੁੜ, ਇਹ ਸਭ ਕੁਝ ਕੀ ਆ? ਗ੍ਰਹਿਾਂ ਨੂੰ ਕੰਟਰੋਲ ਕਰਨ ਵਾਲੀਆਂ ਚੀਜ਼ਾਂ। ਤੇ ਕੁੱਲ ਮਿਲਾ ਕੇ ਤੁਹਾਡੀ ਰਸੋਈ ਬਣ ਗਈ ਮੰਗਲ ਦਾ ਸਥਾਨ। ਫਰਜ਼ ਕਰੋ ਤੁਹਾਡੇ ਪਰਿਵਾਰ ਦੇ ਵਿੱਚ ਪਤੀ ਪਤਨੀ ਦੇ ਕਲੇਸ਼ ਰਹਿੰਦੇ ਆ। ਪਤੀ ਪਤਨੀ ਦਾ ਕਲੇਸ਼ ਸ਼ੁੱਕਰ ਤੇ ਗੁਰੂ ਗ੍ਰਹਿ ਦਾ ਸੁਮੇਲ। ਪਤਨੀ ਦੇ ਲਈ ਸ਼ੁੱਕਰ ਤੇ ਪਤੀ ਦੇ ਲਈ ਗੁਰੂ, ਜਿਹਨੂੰ ਬ੍ਰਹਿਸਪਤੀ ਕਹਿੰਦੇ ਆ, ਇਹ ਦੋਨੋਂ ਗ੍ਰਹਿ ਜ਼ਿੰਮੇਵਾਰ ਹੁੰਦੇ ਆ। ਜੇ ਘਰ ਦੇ ਵਿੱਚ ਰੋਜ਼ ਲੜਾਈ ਹੁੰਦੀ ਆ, 36 ਦਾ ਅੰਕੜਾ ਪਤੀ ਪਤਨੀ ਦਾ, ਤਾਂ ਤੁਹਾਡੀ ਸੁੱਖ ਸਹੂਲਤ ਦਾ ਗ੍ਰਹਿ ਸ਼ੁੱਕਰ ਖੁਦ ਬਖੁਦ ਸਮਝ ਲਓ ਖਰਾਬ ਹੈ। ਸ਼ਾਸਤਰਾਂ ਦੇ ਅਨੁਸਾਰ ਜਿਸ ਘਰ ਦੇ ਵਿੱਚ ਇਸਤਰੀ ਦਾ ਅਪਮਾਨ ਹੁੰਦਾ, ਉਹਨੂੰ ਬੇਇੱਜ਼ਤ ਕੀਤਾ ਜਾਂਦਾ, ਉਸ ਦੇ ਉੱਪਰ ਅਪਸ਼ਬਦ ਬੋਲੇ ਜਾਂਦੇ ਆ, ਤਾਂ ਉੱਥੇ ਲਕਸ਼ਮੀ ਦਾ ਵਾਸ ਨਹੀਂ ਰਹਿੰਦਾ। 1 ਰੁਪਿਆ ਵੀ ਟਿਕ ਕੇ ਨਹੀਂ ਬੈਠੂਗਾ, ਕਮਾਓ ਲੱਖਾਂ ਰੁਪਿਆ, ਇੱਧਰੋਂ ਆਉਣੇ ਤਾਂ ਇੱਦਾਂ ਹੀ ਉੱਡ ਜਾਣੇ ਆ।
ਸੋ ਜੇ ਚਾਹੁੰਦੇ ਹੋ ਕਿ ਰਿਸ਼ਤੇ 'ਚ ਪਿਆਰ ਖਤਮ ਹੋ ਗਿਆ ਆ, ਇਹਨੂੰ ਮੇਨਟੇਨ ਰੱਖਣਾ ਆ, ਤਾਂ ਵੈਦਿਕ ਰੀਤ ਅਨੁਸਾਰ ਸ਼ੁੱਕਰ ਨੂੰ ਬਲਵਾਨ ਕਰੋਗੇ। ਨਾਲੋਂ ਨਾਲ ਹੀ ਮੈਂ ਉਪਾਅ ਦੱਸਣ ਲੱਗੀ ਹਾਂ, ਇਹ ਉਪਾਅ ਜ਼ਰੂਰ ਕਰ ਲੈਣਾ ਜੇ ਤੁਹਾਨੂੰ ਲੱਗਦਾ ਕਿ ਸਾਡੇ ਘਰਾਂ 'ਚ ਪਤੀ ਪਤਨੀ ਦਰਮਿਆਨ ਇਹ ਕੁਝ ਚੱਲ ਰਿਹਾ। ਤੁਸੀਂ ਕੀ ਕਰੋਗੇ? ਸ਼ੁੱਕਰਵਾਰ ਵਾਲੇ ਦਿਨ ਰਸੋਈ ਦੇ ਵਿੱਚ ਮੌਜੂਦ ਛੋਟੀ ਹਰੀ ਇਲਾਇਚੀ, ਉਹਨੂੰ ਪਾਣੀ 'ਚ ਉਬਾਲਣਾ ਆ ਤੇ ਫਿਰ ਆਪਣੇ ਉਸ ਪਾਣੀ ਨੂੰ ਨਹਾਉਣ ਵਾਲੀ ਬਾਲਟੀ 'ਚ ਪਾ ਕੇ ਇਸ਼ਨਾਨ ਕਰ ਲੈਣਾ। ਇੰਨੇ ਸੌਖੇ ਉਪਾਅ Dr 13 Kaur ਦਿੰਦੀ ਆ, ਜਿਹੜੇ 100% ਕਾਰਗਰ ਵੀ ਹੁੰਦੇ ਆ, ਤੁਹਾਨੂੰ ਬਹੁਤ ਫਾਇਦਾ ਹੋਊਗਾ। ਇੱਕ ਗੁਪਤ ਨੁਸਖਾ ਦੇਣ ਲੱਗੀ ਆ, ਸੀਕ੍ਰੇਟਿਵ। ਰਾਤ ਨੂੰ ਜਦੋਂ ਸੌਣਾ ਆ, ਉਸ ਵੇਲੇ ਪਤੀ ਪਤਨੀ ਦੋਨੋਂ ਆਪਣੇ ਸਿਰਹਾਣੇ ਦੇ ਹੇਠਾਂ ਦੇਸੀ ਖੰਡ ਜਾਂ ਫਿਰ ਮਿਸਰੀ, ਦੋ ਆਪਸ਼ਨਾਂ ਮੈਂ ਦਿੱਤੀਆਂ, ਇਹਨਾਂ ਵਿੱਚੋਂ ਕੁਝ ਨੂੰ ਤੁਸੀਂ ਥੋੜ੍ਹਾ ਜਿਹਾ ਆਪਣੇ ਸਿਰਹਾਣੇ ਹੇਠ ਰੱਖੋ। ਸਵੇਰੇ ਜਦੋਂ ਦਿਨ ਚੜ੍ਹਨਾ ਹੈ ਤਾਂ ਉਸ ਨੂੰ ਕਿਸੇ ਕੀੜੀਆਂ ਵਾਲੀ ਥਾਂ 'ਤੇ, ਕੀੜੀਆਂ ਦੇ ਭੌਣ 'ਤੇ ਪਾ ਆਓ। ਇਹ ਸ਼ੁੱਕਰ ਦੇ ਦੋਸ਼ ਨੂੰ ਸ਼ਾਂਤ ਕਰਕੇ ਤੁਹਾਡੇ ਪਤੀ ਪਤਨੀ ਦੇ ਕਲੇਸ਼ੀ ਰਿਸ਼ਤੇ 'ਚ ਮਿਠਾਸ ਘੋਲ ਦੇਗਾ। ਦੱਸੋਗੇ ਮੈਨੂੰ ਕਮੈਂਟ ਕਰਕੇ ਕਿ ਕਿੰਨਾ ਫਾਇਦਾ ਹੋਇਆ ਹੋਏਗਾ ਯਕੀਨਨ। ਅੱਛਾ, ਫਿਰ ਮੈਂ ਹੁਣ ਉਸ ਘਰ ਵਿੱਚ ਚੱਲੀ ਹਾਂ ਜਿੱਥੇ ਪਿਓ ਪੁੱਤ ਦੀ ਅਣਬਣ ਹੈ, ਭਾਵ ਸੂਰਜ ਤੇ ਸ਼ਨੀ ਦੀ ਲੜਾਈ, ਪਿਤਾ ਪੁੱਤਰ ਦੀ ਜੰਗ ਜਾਂ ਸੱਤਾ ਦਾ ਸੰਘਰਸ਼। ਪੁੱਤ ਕਹਿੰਦਾ ਮੈਂ ਵੱਡਾ ਹੋ ਗਿਆ ਤਾਂ ਹੁਣ ਪਿਓ ਜ਼ੀਰੋ ਆ। ਭੁੱਲ ਜਾਂਦਾ ਕਿ ਇਹਨੇ ਆਪਣੇ ਸੁਪਨੇ ਸਾਈਡ ਤੇ ਰੱਖ ਕੇ ਜ਼ਿੰਦਗੀ ਭਰ ਸੰਘਰਸ਼ ਕਰਕੇ ਮੈਨੂੰ ਅੱਜ ਇਸ ਕਾਬਲ ਬਣਾਇਆ, ਮੈਨੂੰ ਬਣਿਆ ਬਣਾਇਆ ਘਰ ਮਿਲ ਗਿਆ, ਕਾਰ ਮਿਲ ਗਈ, ਕੋਈ ਕਰਜ਼ਾ ਨਹੀਂ ਹੈ ਮੇਰੇ ਸਿਰ ਤੇ, ਮੈਨੂੰ ਪੜ੍ਹਾਇਆ ਲਿਖਾਇਆ ਵਿਆਹਿਆ, ਸਾਰਾ ਕੁਝ ਮਿੰਟਾਂ 'ਚ ਖਤਮ। ਕਾਰਨ ਦੇਖੋ, ਸੂਰਜ ਪਿਤਾ ਤੇ ਸ਼ਨੀ ਪੁੱਤਰ ਦਾ ਟਕਰਾਅ ਹੋ ਗਿਆ। ਜੇ ਪੁੱਤਰ ਪਿਤਾ ਦੀ ਗੱਲ ਨਹੀਂ ਮੰਨਦਾ, ਲੜਦੇ ਹੋ, ਬਹੁਤ ਵੱਡੇ ਕਲੇਸ਼ ਹੁੰਦੇ ਆ ਪਰਿਵਾਰਾਂ 'ਚ, ਮੈਨੂੰ ਤਾਂ ਪਤਾ ਆ ਕਿਉਂਕਿ ਮੇਰਾ ਇਹ ਫੀਲਡ ਹੈ, ਲੋਕਾਂ ਦੇ ਦੁੱਖ ਮੈਂ ਜਾਣਦੀ ਹਾਂ। ਤਾਂ ਉਹਨਾਂ ਦਾ ਆਪਣਾ ਕਰਮ ਕਦੇ ਸੈੱਟ ਨਹੀਂ ਹੋਣਾ। ਜਿਸ ਘਰ ਦੇ ਵਿੱਚ ਪਿਤਾ ਪੁੱਤਰ ਦਾ ਕਲੇਸ਼ ਆ, ਸਮਝ ਲਓ ਤੁਹਾਡੇ ਕਰਮ ਸੈੱਟ ਨਹੀਂ ਹੋਣਗੇ। ਪੁਰਾਤਨ ਗ੍ਰੰਥਾਂ ਦਾ ਹਵਾਲਾ ਦੇ ਕੇ ਕਹਿ ਰਹੀ ਹਾਂ, ਰਿਗਵੇਦ ਵਿੱਚ ਇੱਕ ਥਾਂ ਜ਼ਿਕਰ ਆਉਂਦਾ ਸੂਰਜ ਆਤਮਾ ਆ, ਤੇ ਜਦੋਂ ਪਿਤਾ ਨੂੰ ਦੁਖੀ ਕਰਨ ਦਾ ਮਤਲਬ ਤੁਸੀਂ ਆਪਣੀ ਆਤਮਾ ਨੂੰ ਕਮਜ਼ੋਰ ਕਰ ਲਿਆ। ਜੇਕਰ ਪੁੱਤਰ ਪਿਤਾ ਦੀ ਗੱਲ ਬਿਲਕੁਲ ਨਹੀਂ ਸੁਣਦਾ ਤਾਂ ਇਹ ਪੁਰਾਣੇ ਕਰਮਾਂ ਦਾ ਤੁਹਾਡਾ ਬੰਧਨ ਆ, ਕਰਮਿਕ ਲੇਖਾ ਜੋਖਾ ਆ। ਉਪਾਅ ਕਰ ਲਓ, ਇਹ ਔਰਤਾਂ ਕਰ ਸਕਦੀਆਂ, ਭੈਣਾਂ ਕਰ ਸਕਦੀਆਂ, ਮਾਂ ਕਰ ਸਕਦੀ ਹੈ, ਭਾਵ ਵਾਈਫ ਕਰ ਸਕਦੀ ਹੈ। ਉਪਾਅ ਕਰੋਗੇ ਤੁਸੀਂ, ਰਸੋਈ ਚੋਂ ਗੁੜ ਲੈ ਲੈਣਾ ਸੁੱਚਾ, ਇੱਕ ਪੇਸੀ ਲੈ ਲਓ, ਥੋੜ੍ਹਾ ਥੋੜ੍ਹਾ ਉਹਨੂੰ ਟੁਕੜੇ 'ਚ ਕਰ ਲਿਆ। ਐਤਵਾਰ ਜਦੋਂ ਦਿਨ ਚੜ੍ਹਦਾ ਆ, ਤਾਂਬੇ ਦੇ ਲੋਟੇ 'ਚ ਜਲ ਭਰ ਲਓ, ਗੁੜ ਦੀ ਇੱਕ ਮੋਟੀ ਡਲੀ ਉਸ ਪਾਣੀ 'ਚ ਪਾ ਲਓ, ਸੂਰਜ ਦੇਵਤਾ ਨੂੰ ਦਿਓ ਅਰਘ ਰੈਗੂਲਰ। ਯਕੀਨ ਮੰਨਿਓ, ਘਰ ਵਿੱਚ ਪਿਤਾ ਪੁੱਤਰ ਦੀ ਆਪਸੀ ਲੜਾਈ ਠੀਕ ਹੋ ਜਾਏਗੀ। ਅਸਲ 'ਚ ਪਤਾ ਕੀ ਲੌਜਿਕ ਹੈ? ਗੁੜ ਸੂਰਜ ਆ, ਪਾਣੀ ਚੰਦਰਮਾ ਆ, ਸ਼ਾਂਤੀ ਹੈ, ਸਕੂਨ ਆ। ਜਦੋਂ ਇਹ ਆਪਸ 'ਚ ਮਿਲ ਜਾਣਗੇ ਤਾਂ ਪਿਤਾ ਪੁੱਤਰ ਦੇ ਵਿਚਕਾਰ ਜਿਹੜਾ ਹੰਕਾਰ ਹੈ ਉਹ ਪਿਘਲ ਜਾਏਗਾ। ਪੁੱਤਰ ਨੂੰ ਵੀ ਚਾਹੀਦਾ ਆ, ਮੈਂ ਪੁੱਤਰਾਂ ਨੂੰ ਬੇਨਤੀ ਕਰਾਂਗੀ, ਜੇ ਆਪਣਾ ਉਹਨਾਂ ਨੇ ਸੂਰਜ ਠੀਕ ਕਰਨਾ ਆ ਤਾਂ ਉਹ ਰੋਜ਼ ਸਵੇਰੇ ਆਪਣੇ ਪਿਤਾ ਦੇ ਚਰਨ ਸਪਰਸ਼ ਕਰਨ ਸ਼ਰਧਾ ਭਾਵਨਾਵਾਂ ਨਾਲ, ਚਾਹ ਪੀਣ ਤੋਂ ਵੀ ਪਹਿਲਾਂ। ਦੇਖਿਓ ਕਿੱਦਾਂ ਫਾਇਦਾ ਹੁੰਦਾ। ਸ਼ਨੀਵਾਰ ਨੂੰ ਇੱਕ ਹੋਰ ਕੰਮ ਕਰ ਲੈ ਪੁੱਤ, ਰਸੋਈ ਦੇ ਵਿੱਚ ਕਾਲੀ ਦਾਲ ਸਾਬਤ ਮਾਂਹ, ਉਹਦਾ ਦਾਨ ਕਿਸੇ ਲੋੜਵੰਦ ਨੂੰ ਕਰ ਦੇ ਸ਼ਨੀਵਾਰ ਨੂੰ। ਥੋੜ੍ਹੀ ਜਿਹੀ ਦੇ ਦਿਓ, ਕੋਈ ਬਹੁਤੀ ਦੇਣ ਦੀ ਲੋੜ ਨਹੀਂ, ਜਿੰਨੀ ਤੁਹਾਡੀ ਤੌਫੀਕ ਹੈ। ਫਿਰ ਮੈਂ ਹੁਣ ਉਹਨਾਂ ਪਰਿਵਾਰਾਂ ਦੀ ਗੱਲ ਕਰਾਂ ਜਿੱਥੇ ਭੈਣ ਭਰਾ ਲੜਦੇ ਹੀ ਰਹਿੰਦੇ ਆ ਤੇ ਮਾਨਸਿਕ ਤਣਾਅ ਬਣਿਆ ਰਹਿੰਦਾ, ਮਾਪੇ ਦੁਖੀ ਆ, ਵੱਡੇ ਵੱਡੇ ਭੈਣ ਭਰਾ ਵਿਆਹੇ ਵਰੇ, ਉਹਨਾਂ ਦੀ ਬਣਦੀ ਨਹੀਂ। ਜੋਤਿਸ਼ ਐਂਗਲ ਤੋਂ ਗੱਲ ਕਰਾਂ ਤਾਂ ਮੰਗਲ ਭਰਾਵਾਂ ਦਾ ਪ੍ਰਤੀਕ ਹੈ ਤੇ ਬੁੱਧ ਭੈਣਾਂ ਦਾ ਪ੍ਰਤੀਕ ਹੈ। ਜੇ ਭਰਾਵਾਂ ਦੇ ਵਿੱਚ ਜ਼ਮੀਨ ਜਾਇਦਾਦ ਦਾ ਝਗੜਾ ਆ, ਵੱਢ ਟੁੱਕ ਹੁੰਦੀ, ਕੋਰਟ ਕਚਹਿਰੀਆਂ 'ਚ ਭੁਗਤਦੇ ਆ, ਤਾਂ ਸਮਝੋ ਤੁਹਾਡਾ ਮੰਗਲ ਨੀਚ ਦਾ ਹੋ ਗਿਆ, ਜੋ ਖੂਨ ਦੇ ਰਿਸ਼ਤਿਆਂ 'ਚ ਜ਼ਹਿਰ ਘੋਲ ਰਿਹਾ। ਤੁਸੀਂ ਕੀ ਕਰੋਗੇ? ਮੰਗਲਵਾਰ ਨੂੰ ਹਨੂਮਾਨ ਚਾਲੀਸਾ ਦਾ ਪਾਠ ਕਰਿਆ ਕਰੋ ਤੇ ਭਰਾਵਾਂ ਨਾਲ ਸੰਬੰਧ ਸੁਧਾਰਨ ਲਈ ਮੰਗਲ ਦਾ ਦਾਨ ਜਿਹੜਾ ਹੈ ਉਹ ਲਾਲ ਕੋਈ ਕੱਪੜਾ ਕਦੇ ਕਿਸੇ ਨੂੰ ਲੈ ਕੇ ਦੇ ਦਿੱਤਾ, ਸੂਟ, ਜਾਂ ਫਿਰ ਮਸਰਾਂ ਦੀ ਦਾਲ ਸਾਡੇ ਕੋਲ ਆ, ਉਹ ਮੰਗਲਵਾਰ ਦੇ ਮੰਗਲਵਾਰ ਦਾਨ ਦੇਤੀ, ਸੰਕਲਪ ਲੈ ਕੇ ਕਿ ਸਾਡਾ ਰਿਸ਼ਤਾ ਸੁਧਰ ਜਾਏ। ਅੱਛਾ, ਮੈਂ ਇੱਕ ਜਨਰਲ ਜਿਹੀ ਗੱਲ ਕਰਨ ਲੱਗੀ ਹਾਂ ਕਿ ਮਾਨਸਿਕ ਸ਼ਾਂਤੀ ਰਵੇ, ਤੁਹਾਡੀ ਰਸੋਈ ਦਾ ਵਾਸਤੂ ਠੀਕ ਕਰ ਲਓ। ਰਸੋਈ ਮੰਗਲ ਹੈ, ਇਹਦਾ ਵਾਸਤੂ ਠੀਕ ਕਰੋ ਜਰਾ, ਦੋ ਚਾਰ ਚੀਜ਼ਾਂ ਚੈੱਕ ਕਰੋ। ਇੱਦਾਂ ਆ, ਰਸੋਈ 'ਚ ਨੰਬਰ 1, ਕਦੇ ਵੀ ਜੂਠੇ ਭਾਂਡੇ ਰਾਤ ਨੂੰ ਨਹੀਂ ਛੱਡ ਕੇ ਸੌਣਾ। ਇਹ ਦੇਖੋ ਕਿ ਉਹ ਮਾਂਜੇਗੀ, ਉਹ ਮਾਂਜੇਗੀ, ਮੈਂ ਨਹੀਂ ਮਾਂਜਣੇ, ਉਹਨੇ ਖਾਧੀ ਉਹ ਹੀ ਮਾਂਜੇ, ਨਹੀਂ, ਜੂਠੇ ਭਾਂਡੇ ਰਾਤ ਨੂੰ ਰਸੋਈ 'ਚ ਨਹੀਂ ਰਹਿਣੇ ਚਾਹੀਦੇ, ਸਾਫ਼ ਕਰੋਗੇ। ਇਹ ਰਾਹੂ ਨੂੰ ਸੱਦਾ ਦਿੰਦਾ ਆ, ਰਾਹੂ ਮਾਨਸਿਕ ਤਣਾਅ ਦਿੰਦਾ ਤੇ ਅਚਾਨਕ ਗੁੱਸੇ ਦਾ ਸਭ ਤੋਂ ਵੱਡਾ ਕਾਰਨ ਰਾਹੂ ਹੀ ਪਰਿਵਾਰਾਂ 'ਚ ਖੜ੍ਹਾ ਕਰਦਾ। ਦੂਜੀ ਗੱਲ ਇੱਕ ਹੋਰ ਨੋਟ ਕਰ ਲਓ, ਰਸੋਈ 'ਚ ਉੱਤਰ ਪੂਰਬ ਕੋਣਾ, ਆਪਣੇ ਮੋਬਾਈਲ 'ਚ ਕੰਪਾਸ ਇੰਸਟਾਲ ਕਰੋ, ਨਾਰਥ ਈਸਟ ਕੋਣਾ ਕਿਹਾ ਮੈਂ, ਉਸ ਦੇ ਵਿੱਚ ਇੱਕ ਕੱਚੇ ਭਾਂਡੇ 'ਚ ਨਾ, ਜਿਹੜਾ ਕੱਚ ਦਾ ਭਾਂਡਾ ਹੋਊਗਾ ਆਰ ਪਾਰ ਜਿਸ 'ਤੇ ਦਿਸਦਾ ਆ, ਉਹਦੇ 'ਚ ਸੀ ਸਾਲਟ ਲੈ ਆਓ, ਰਾਅ ਸਮੁੰਦਰੀ ਨਮਕ, ਉਹ ਭਰ ਕੇ ਰੱਖ ਦਿਓ ਨਾਰਥ ਈਸਟ ਕੋਰਨਰ ਰਸੋਈ ਦਾ ਉੱਤਰ ਪੂਰਬੀ ਪਾਸਾ। ਇਹ ਤੁਹਾਡੇ ਘਰ ਦੀ ਪੈਰਾਨੋਰਮਲ ਕਲੀਅਰਿੰਗ ਕਰੇਗਾ, ਦੀ ਬੈਸਟ ਉਪਾਅ ਆ।
ਜਿਹੜੀਆਂ ਅਲੌਕਿਕ ਸ਼ਕਤੀਆਂ ਬੁਰੀਆਂ ਈਵਲਸ ਨੇ, ਮਾੜੀਆਂ ਨੈਗੇਟਿਵ ਐਨਰਜੀ ਵਾਲੀਆਂ, ਪੈਰਾਨੋਰਮਲ ਕਲੀਅਰਿੰਗ ਲਈ ਉਸ ਕੱਚ ਦੇ ਭਾਂਡੇ 'ਚ ਨਮਕ ਪਾ ਕੇ, ਸਮੁੰਦਰੀ ਨਮਕ ਪਾਉਣਾ ਆ ਤੇ ਉਹ ਨਕਾਰਾਤਮਕ ਊਰਜਾ ਨੂੰ ਸੋਖ ਲਏਗਾ, ਉਹ ਰੱਖਿਆ ਰਹਿਣ ਦਿਓ। ਮੈਨੂੰ ਨਾ ਹੁਣ ਗੱਲ ਦੱਸੋ ਵੀ ਕੀ ਤੁਹਾਡੇ ਘਰ 'ਚ ਵੀ ਬਿਨਾਂ ਗੱਲ ਤੋਂ, ਬਿਨਾਂ ਕਲੇਸ਼ ਤੋਂ ਐਵੇਂ ਬਹਿਸ ਹੋ ਜਾਂਦੀ ਹੈ ਮਾਰੋ ਮਾਰ? ਜਾਂ ਕੀ ਤੁਹਾਨੂੰ ਲੱਗਦਾ ਕਿ ਕੀ ਤੁਹਾਡੀ ਕਿਸੇ ਨੇ ਕੋਈ ਕੈਰੀਅਰ ਦੀ ਗਰੋਥ, ਬਿਜ਼ਨਸ ਦੀ ਗਰੋਥ, ਤੁਹਾਡੀ ਤਰੱਕੀ ਨੂੰ ਰੋਕਿਆ ਹੋਇਆ, ਬੰਨਿਆ ਹੋਇਆ ਹੈ? ਤੁਹਾਡੇ ਘਰ 'ਚ ਸਭ ਤੋਂ ਵੱਧ ਤਣਾਅ ਕਿਸ ਕਰਕੇ ਹੁੰਦਾ, ਕੀ ਵਜ੍ਹਾ ਹੈ, ਮੈਨੂੰ ਦੱਸੋ। ਕੀ ਇਹ ਪੈਸੇ ਦੀ ਵਜ੍ਹਾ ਨਾਲ ਹੈ ਜਾਂ ਫਿਰ ਕੋਈ ਥਰਡ ਪਾਰਟੀ ਘਰ ਵਿੱਚ ਰਿਸ਼ਤਿਆਂ 'ਚ ਆ ਚੁੱਕੀ ਹੈ, ਤੀਜਾ ਵਿਅਕਤੀ, illicit relation, extra marital affair, ਉਹਨਾਂ ਦੀ ਦਖਲਅੰਦਾਜ਼ੀ ਕਰਕੇ? ਮੈਂ Dr 13 Kaur ਵਾਅਦਾ ਕਰਦੀ ਹਾਂ, ਤੁਹਾਡੇ ਹਰ ਸਵਾਲ ਦਾ ਜਵਾਬ ਦੇਵਾਂਗੀ ਔਰ Vedic Jyotish ਦੇ ਆਧਾਰ ਤੇ 100% ਅਸਰਕਾਰਕ ਜਵਾਬ ਦੇਵਾਂਗੀ। ਹੁਣ ਕਿਉਂਕਿ ਇਹ ਸਾਰੇ ਝਗੜੇ ਸਾਡੇ ਅਸਲ 'ਚ ਪਿਛਲੇ ਜਨਮਾਂ ਦਾ ਲੈਣ ਦੇਣ ਆ, ਪਿਛਲੇ ਜਨਮਾਂ ਦਾ ਕਰਮਾਂ ਦਾ ਲੇਖਾ ਜੋਖਾ ਹੈ, ਜੋ ਅਸੀਂ ਇੱਕ ਪਰਿਵਾਰ ਦੇ ਰੂਪ 'ਚ ਇੱਥੇ ਲੈਣ ਆਏ ਹਾਂ। ਜੇ ਅੱਜ ਕੋਈ ਤੁਹਾਨੂੰ ਦੁਖੀ ਕਰ ਰਿਹਾ, Dr 13 Kaur ਦੀ ਗੱਲ ਨੂੰ ਪੱਲੇ ਬੰਨ੍ਹ ਲਓ ਤਾਂ ਸਮਝੋ ਤੁਸੀਂ ਪਿਛਲੇ ਜਨਮ 'ਚ ਉਸ ਦਾ ਕੁਝ ਦੇਣਾ ਦਵਾਉਣਾ ਹੈ। ਇਹ ਸਿਲਸਿਲਾ ਅਗਲੇ ਕਰਮਾਂ ਤੱਕ ਚੱਲਣਾ। ਉਪਾਅ ਸਿਰਫ ਰਸਮ ਨਹੀਂ, ਮੇਰਾ ਵਾਅਦਾ ਹੈ ਮੈਂ ਉਹ ਉਪਾਅ ਦੇਣ ਲੱਗੀ ਹਾਂ ਜੋ ਬੜੇ ਕਾਰਗਰ ਹੋਣਗੇ। ਉਪਾਅ ਰਸਮਾਂ ਤੱਕ ਸੀਮਤ ਨਾ ਰੱਖੋ, ਉਸ ਕਰਮ ਦੇ ਕਰਜ਼ੇ ਨੂੰ ਉਤਾਰਨ ਦਾ ਤਰੀਕਾ ਦੱਸਣ ਲੱਗੀ ਹਾਂ ਤਾਂ ਕਿ ਤੁਹਾਡੇ ਪਰਿਵਾਰਕ ਰਿਸ਼ਤੇ ਬਣੇ ਰਹਿਣ, ਭੈਣਾਂ ਭਰਾਵਾਂ ਦੇ, ਮਾਂ ਪਿਓ ਦੇ, ਪਿਤਾ ਪੁੱਤਰ ਦੇ, ਮਾਂ ਧੀ ਦੇ, ਚਾਚੇ ਤਾਇਆਂ ਦੇ, ਸ਼ਰੀਕਾ ਭਾਈਚਾਰਾ, ਇੱਕੋ ਹੀ ਗੱਲ ਮੈਂ ਬੋਲਾਂਗੀ। ਸਰਬ ਸਾਂਝਾ ਉਪਾਅ ਦੱਸਣ ਲੱਗੀ ਹਾਂ, ਹਰ ਰਾਸ਼ੀ ਵਾਲੇ ਕਰ ਸਕਦੇ ਹੋ। ਇੱਕ ਇੱਦਾਂ ਦਾ ਉਪਾਅ, ਤਿੰਨ ਚਾਰ ਉਪਾਅ ਦੱਸਣੇ ਮੈਂ, ਕਾਹਲੀ ਨਾ ਕਰਿਓ, ਫਾਰਵਰਡ ਨਾ ਕਰ ਦਿਓ, ਤੁਹਾਡਾ ਹੀ ਨੁਕਸਾਨ ਹੈ ਵੀਡੀਓ ਨੂੰ। ਪੂਰੀ ਦੇਖਿਆ ਕਰੋ ਸੰਯਮ ਨਾਲ, ਸਹਿਜ ਨਾਲ, ਸਬਰ ਨਾਲ, ਸਬੂਰੀ ਨਾਲ। ਇੱਕ ਇੱਦਾਂ ਦਾ ਉਪਾਅ ਜਿਹੜਾ ਕੋਈ ਵੀ ਰਾਸ਼ੀ ਵਾਲਾ ਕਰ ਸਕਦਾ, ਕੁਛ ਵੀ ਡਾਟਾ ਨਹੀਂ ਹੋਣਾ ਚਾਹੀਦਾ ਤੁਹਾਡਾ, ਬੇਸ਼ੱਕ ਨਹੀਂ ਹੈ। ਆਪਣੇ ਘਰ ਜਦੋਂ ਵੀ ਪੋਚਾ ਲਾਉਂਦੇ ਹੋ ਨਾ, ਪੋਚੇ ਵਾਲੇ ਪਾਣੀ 'ਚ ਰਾਅ ਸੀ ਸਾਲਟ, ਸਮੁੰਦਰੀ ਨਮਕ ਪਾ ਲੈਣਾ। ਮੈਂ ਟੈਗ ਪ੍ਰੋਡਕਟਸ 'ਚ ਦਿੱਤਾ ਹੋਇਆ ਸਕਰੀਨ 'ਤੇ, ਇਹ 'ਚ ਵੀ ਮੈਂ ਦਊਂਗੀ, ਤੁਸੀਂ ਉਹ ਪ੍ਰੋਡਕਟ ਖਰੀਦੋ ਪਿਓਰ। ਮੈਂ ਕਮਿਸ਼ਨ ਨਹੀਂ ਲੈਂਦੀ, ਪਰ ਉਹ ਪਿਓਰ ਪ੍ਰੋਡਕਟ ਬਹੁਤ ਵਧੀਆ ਹੈ, ਇਹ ਇੱਕ ਇੱਕ ਵਾਰੀ ਖਰੀਦ ਕੇ ਰੱਖ ਲਓ। ਸੋ ਨੈਗੇਟਿਵ ਐਨਰਜੀ ਨੂੰ ਸੋਕ ਲਏਗਾ, ਪੋਚੇ 'ਚ ਰਾਅ ਸੀ ਸਾਲਟ ਪਾਉਣਾ ਆ, ਘਰ ਦਾ ਮਾਹੌਲ ਹਲਕਾ ਹੋਏਗਾ। ਕਿਸੇ ਵੀ ਰਾਸ਼ੀ ਵਾਲਾ ਵਿਅਕਤੀ ਜੇਕਰ ਮਹਿਸੂਸ ਕਰਦਾ ਆ ਕਿ ਰਿਸ਼ਤੇ ਬਿਲਕੁਲ ਟੁੱਟਣ ਦੇ ਕੰਢੇ ਆ, ਇੱਕ ਮੈਂ ਰਿਸ਼ਤਾ ਬਚਾਉਣਾ, ਦੂਜਾ ਟੁੱਟਣ ਦੇ ਕੰਢੇ ਆ, ਸਭ ਦੇ ਮੂੰਹ ਵਿੰਗੇ ਆ, ਮੈਂ ਕਿਹਦਾ ਸਿੱਧਾ ਕਰਾਵਾਂ, ਮੇਰਾ ਤਾਂ ਕੋਈ ਦੋਸ਼ ਵੀ ਨਹੀਂ ਹੈ, ਤਾਂ ਇੱਕ ਉਪਾਅ ਤੁਸੀਂ ਕਰ ਲਓਗੇ। ਰਾਸ਼ੀ ਚਾਹੇ ਕੋਈ ਵੀ ਹੈ, ਚਾਂਦੀ ਦੇ ਭਾਂਡੇ 'ਚ ਗੰਗਾ ਜਲ ਭਰ ਕੇ ਉਸ ਦੇ ਵਿੱਚ ਸ਼ੁੱਧ ਮੋਤੀ ਖਰੀਦ ਲਓ ਇੱਕ ਵਾਰੀ। ਇਹ ਮੇਰਾ ਉਪਾਅ ਹਰ ਕੈਟੇਗਰੀ ਲਈ ਹੈ। ਕੁਝ ਇਹ ਖਰੀਦ ਸਕਦੇ ਆ ਉਹ ਕਰ ਲੈਣ, ਕੁਝ ਉਹ ਉਪਾਅ ਕਰ ਲੈਣ ਜਿਹੜਾ ਉਹਨਾਂ ਦੀ ਅਪਰੋਚ ਵਿੱਚ ਹੈ, ਸੌਖਾ ਹੈ। ਸੋ ਇਹ ਦੂਸਰੇ ਹਾਈ ਲੈਵਲ ਦਾ ਉਪਾਅ ਆ। ਚਾਂਦੀ ਦਾ ਭਾਂਡਾ, ਗੰਗਾ ਜਲ, ਪਵਿੱਤਰ ਹੋਲੀ ਵਾਟਰ ਭਰ ਲਓ ਕਿਸੇ ਪਵਿੱਤਰ ਸਰੋਵਰ ਦਾ, ਉਹਦੇ 'ਚ ਇੱਕ ਛੋਟਾ ਜਿਹਾ ਸਿੰਥੈਟਿਕ ਮੋਤੀ ਨਹੀਂ ਲੈਣਾ, ਪਰਲ ਓਰੀਜਨਲ ਲੈਣਾ। ਮਹਿੰਗਾ ਜ਼ਰੂਰ ਹੁੰਦਾ ਪਰ ਬਹੁਤ ਅਸਰਕਾਰਕ ਹੁੰਦਾ। ਉਹ ਆਪਣੇ ਸੌਣ ਵਾਲੇ ਕਮਰੇ ਦੇ ਨਾਰਥ ਈਸਟ ਬੈੱਡਰੂਮ 'ਚ ਕੋਨੇ 'ਚ ਰੱਖ ਦਿਓ, ਉੱਤਰ ਪੂਰਬ 'ਚ। ਮੈਂ ਕਹਿੰਦੀ ਹਾਂ ਦੇਖਿਓ ਫਿਰ ਕੀ ਬਣਦਾ। ਇਹ ਤੁਹਾਡੇ ਮਨ, ਤੁਹਾਡੇ ਚੰਦਰਮਾ ਨੂੰ ਸ਼ਾਂਤ ਕਰ ਦੇਗਾ ਤੇ ਆਪਸੀ ਰਿਸ਼ਤਿਆਂ ਦੀਆਂ ਗਲਤਫਹਿਮੀਆਂ ਦੂਰ ਹੋ ਜਾਣਗੀਆਂ। ਇੱਕ ਵਾਰੀ ਵਨ ਟਾਈਮ ਇਨਵੈਸਟਮੈਂਟ ਆ, ਖਰਚਾ ਕਰ ਲਓ ਤੇ ਇਸ ਨੂੰ ਰੱਖ ਸਕਦੇ ਹੋ। ਇੱਕ ਹੋਰ ਮਹਾ ਉਪਾਅ ਦੇਵਾਂ, ਹਰ ਤਬਕੇ ਵਾਲਾ ਕਰ ਸਕਦਾ ਆ। ਹਰ ਰੋਜ਼ ਤੁਸੀਂ ਕੀ ਕਰਨਾ, ਰਸੋਈ 'ਚ ਜਦੋਂ ਰੋਟੀ ਖਾਣ ਤੋਂ ਪਹਿਲਾਂ ਪਹਿਲੀ ਰੋਟੀ ਗਊ ਗਰਾਸ ਰੱਖ ਲਓ ਤਵੇ ਤੇ ਪਾਉਂਦੀਆਂ। ਜਿਹੜੀ ਵੀ ਘਰ ਦੇ ਵਿੱਚ ਰੋਟੀ ਬਣਾ ਰਹੀ ਔਰਤ ਹੈ, ਉਸ ਨੂੰ ਕਹੋ ਪਹਿਲੀ ਰੋਟੀ ਗਊ ਗਰਾਸ ਗਊ ਮਾਤਾ ਲਈ ਕੱਢ ਲਓ ਤੇ ਅਖੀਰਲੀ ਰੋਟੀ ਕੁੱਤੇ ਲਈ। ਇਹ ਦੋ ਕੰਮ ਤੁਸੀਂ ਰੂਟੀਨ ਬਣਾ ਲਓ ਜ਼ਿੰਦਗੀ ਦਾ। ਕਾਹਤੋਂ? ਕਿਉਂ? ਕਿਉਂਕਿ ਵੈਦਿਕ ਗ੍ਰੰਥ ਮੰਨਦੇ ਆ ਗਊਆਂ 'ਚ 33 ਕਰੋੜ ਦੇਵੀ ਦੇਵਤੇ ਆ। ਉਹ ਮੈਂ ਕਿਸੇ ਵੇਲੇ ਵੀਡੀਓ ਬਣਾਉਂਗੀ। ਬ੍ਰਹਿਸਪਤੀ ਦੀ ਸ਼ਕਤੀ ਹੈ ਗਾਂ, ਤੇ ਕੁੱਤਾ ਕੇਤੂ ਤੇ ਸ਼ਨੀ ਦਾ ਪ੍ਰਤੀਕ ਹੈ। ਡੰਡੇ ਨਾ ਮਾਰਿਆ ਕਰੋ, ਉਹ ਤੁਹਾਨੂੰ ਦੁਆਵਾਂ ਹੀ ਦਿੰਦਾ, ਦਰਵੇਸ਼ ਹੈ। ਸੋ ਇਹ ਉਪਾਅ ਤੁਹਾਡੇ ਪਰਿਵਾਰ ਦੇ ਸਾਰੇ ਕਰਮਕ ਦੋਸ਼ਾਂ ਨੂੰ ਹੌਲੀ ਹੌਲੀ ਖਤਮ ਕਰੇਗਾ। ਜਿੰਨੇ ਕਲਾ ਕਲੇਸ਼ ਆ ਮਿਟ ਜਾਣਗੇ, ਸੋ ਗ੍ਰਹਿ ਵੀ ਠੀਕ ਹੋ ਜਾਣਗੇ, ਪਰਿਵਾਰਕ ਰਿਸ਼ਤੇ ਵੀ ਠੀਕ ਹੋ ਜਾਣਗੇ, ਘਰ ਸਵਰਗ ਬਣ ਜਾਏਗਾ, ਹਨਾ। ਦੇਖੋ, ਰਿਸ਼ਤੇ ਬਣਾਉਣ ਨੂੰ ਬਹੁਤ ਦੇਰ ਲੱਗਦੀ ਹੈ, ਟੁੱਟਣ ਨੂੰ ਤਾਂ ਇੱਕ ਪਲ ਲੱਗਦਾ। ਇਹਨਾਂ ਨਾਰਾਜ਼ਗੀਆਂ ਨੂੰ ਦੂਰ ਕਰਕੇ ਆਪਾਂ ਇੱਕ ਮਿੱਕ ਹੋਣਾ ਆ। ਜੇਕਰ ਤੁਹਾਨੂੰ ਲੱਗਦਾ ਹੈ ਮੇਰੀ Dr 13 Kaur ਵੱਲੋਂ ਦਿੱਤੀ ਹੋਈ ਜਾਣਕਾਰੀ ਕਿਸੇ ਦੇ ਟੁੱਟਦੇ ਹੋਏ ਘਰਾਂ ਨੂੰ ਬਚਾ ਸਕਦੀ ਹੈ, ਤਾਂ ਇਸ ਵੀਡੀਓ ਨੂੰ ਘੱਟੋ ਘੱਟ ਹਰ ਦਰਸ਼ਕ, ਮੇਰਾ ਪਿਆਰਾ ਅਜ਼ੀਜ਼ ਦਰਸ਼ਕ, 5 ਸ਼ੇਅਰ ਕਰੇਗਾ। ਇੱਕ ਬੰਦਾ 5 ਸ਼ੇਅਰ, ਹਰ ਪਰਿਵਾਰ 'ਚ ਇਸ ਵੀਡੀਓ ਨੂੰ ਭੇਜ ਦਿਓ। ਇਹ ਤੁਹਾਡਾ ਪਹਿਲਾ ਫਰਜ਼ ਬਣਦਾ ਹੈ। ਠੀਕ ਹੈ, ਆਪਾਂ ਸਮਾਜ ਦਾ ਭਲਾ ਕਰਨਾ ਹੈ। ਮੇਰੇ ਪੁੱਛੇ ਸਵਾਲ ਦਾ ਜਵਾਬ ਜ਼ਰੂਰ ਦੇ ਦਿਆ ਕਰੋ। ਜੇ ਮੈਨੂੰ ਸੱਚਾ ਪਿਆਰ ਕਰਦੇ ਹੋ ਤਾਂ ਇਦਾਂ ਕਰੋ ਨਾ, ਪਲੀਜ਼ ਮੇਰੀ ਵੀਡੀਓ ਦਾ ਆਪਣੇ WhatsApp ਉੱਪਰ ਸਟੇਟਸ ਲਾ ਲਿਆ ਕਰੋ ਕਦੀ ਕਦਾਈ, ਜਿਹੜੀ ਤੁਹਾਨੂੰ ਲੱਗਦੀ ਕਿ ਬਹੁਤ ਕੰਮ ਦੀ ਹੈ। ਚੈਨਲ Dr 13 Kaur ਨੂੰ ਸਬਸਕ੍ਰਾਈਬ ਕਰੋ ਤਾਂ ਜੋ ਅਸੀਂ ਸਾਰੇ ਮਿਲ ਕੇ ਇਸ ਗਿਆਨ ਨੂੰ ਹਰ ਘਰ ਤੱਕ ਪਹੁੰਚਾ ਸਕੀਏ। ਮਿਲਾਂਗੇ ਕੱਲ੍ਹ, ਟਿਲ then bye bye.